ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਤੁਹਾਨੂੰ ਜ਼ਮੀਨ ਦਾ ਕਬਜ਼ਾ ਦਵਾਇਆ ਗਿਆ, ਹਨਾ?
ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਅਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ MLA ਸਤਿਕਾਰਯੋਗ ਲਾਭ ਸਿੰਘ ਉਗੋਕੇ ਜੀ ਦਾ, ਉਹਨਾਂ ਸਦਕਾ ਦੂਜਾ ਆਪਣੇ ਜ਼ਮੀਨ ਅੱਜ ਨਜਾਇਜ਼ ਕਬਜ਼ਾ ਸੁੱਟਿਆ ਗਾ। ਇਹ ਨਜਾਇਜ਼ ਕਬਜ਼ਾ ਕੀਤਾ ਵਾ ਸੀਗਾ ਬਲਜਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਬਲਬੀਰ ਸਿੰਘ ਪੁੱਤਰ ਨਛੱਤਰ ਸਿੰਘ। ਇਹਨਾਂ ਦਾ ਕਬਜ਼ਾ ਨਜਾਇਜ਼ ਪੈਲੀ 'ਤੇ ਕੀਤਾ ਵਾ ਸੀ। 2019 ਦੇ ਵਿੱਚ ਇਹ ਵਾਹੁਣ ਲੱਗੇ ਸੀ। 7 ਸਾਲ ਇਹਨਾਂ ਨੇ ਪੈਲੀ ਵਾਹ ਲਈ ਆ ਅਤੇ ਥੋੜ੍ਹਾ ਬਹੁਤਾ ਠੇਕਾ ਜਿਹਾ ਪਹਿਲਾਂ ਭਰਦੇ ਸੀ, ਹੁਣ ਉਹ ਵੀ ਨਹੀਂ ਭਰਿਆ ਅਤੇ ਨਜਾਇਜ਼ ਕਬਜ਼ਾ ਕਰਨ ਨੱਪਣ ਨੂੰ ਫਿਰਦੇ ਸੀ ਵੀ ਅਸੀਂ ਨੱਪਾਂਗੇ। 15 ਸਾਲਾਂ ਦਾ ਮਤਾ ਪਾ ਲਿਆ ਸੀ ਇਹਨਾਂ ਨੇ ਕੱਟ ਵੱਢ ਕਰਕੇ। ਇਹ ਪਹਿਲਾਂ 5 ਸਾਲ ਦੀ ਖਾਤਰ DDP ਤੋਂ ਮਨਜ਼ੂਰੀ ਲੈ ਕੇ ਵਹਾਈ ਸੀਗੀ, ਉਹਨੂੰ ਇਹਨਾਂ ਨੇ ਏਕਾ ਲਾ ਕੇ ਮੂਹਰੇ 15 ਕਰਕੇ 15 ਸਾਲ ਦਾ ਬਣਾਤਾ ਜੀ, ਸਰਪੰਚ ਨਾਲ ਰਲ ਕੇ ਜੀ।
ਅੱਛਾ, ਜਿਵੇਂ 5 ਸਾਲ ਲਈ ਪਹਿਲਾਂ ਲਿਖ ਲਗਾ ਹੋਇਆ ਸੀ ਤੇ ਉਸ ਤੋਂ ਬਾਅਦ ਉਹਦੇ ਉਰੇ ਏਕੜ ਆ ਕੇ ਇਹਨਾਂ ਨੇ 420 ਕੀਤੀ।
ਹਾਂਜੀ। ਹਾਂਜੀ, 420 ਕੀਤੀ ਹੈ ਜੀ।
ਕਿੰਨੀ ਜ਼ਮੀਨ ਸਰਪੰਚ ਸਾਹਿਬ?
ਇਹ ਹੈਗੀ ਜੀ 218 ਕਨਾਲਾਂ 7 ਮਰਲੇ ਥਾਂ ਸੀਗੇ ਜੀ। ਇਹ 'ਤੇ ਕਬਜ਼ਾ ਸੀ ਇਹਨਾਂ 'ਤੇ ਜੀ।
ਅੱਜ ਮਤਲਬ ਜਿਹੜਾ ਤੁਹਾਨੂੰ ਕਬਜ਼ਾ ਦਵਾਇਆ ਗਿਆ ਤਾਂ ਪ੍ਰਸ਼ਾਸਨ ਵੱਲੋਂ ਕੌਣ ਕੌਣ ਆਏ ਸੀਗੇ?
ਪ੍ਰਸ਼ਾਸਨ ਵੱਲੋਂ ਜੀ DDPO ਸਾਹਿਬ ਸੀਗੇ, BDO ਸਾਹਿਬ ਸੀਗੇ, ਨਾਇਬ ਤਹਿਸੀਲਦਾਰ ਸਾਹਿਬ ਸੀਗੇ ਜੀ ਅਤੇ DSP ਸਾਹਿਬ ਸੀਗੇ ਅਤੇ ਭਦੌੜ ਤੋਂ SHO ਸਾਹਿਬ ਸੀ ਫੋਰਸ ਦੇ ਨਾਲ ਜੀ। ਇਹਨਾਂ ਨੇ ਸਾਨੂੰ ਨਜਾਇਜ਼ ਕਬਜ਼ਾ ਅੱਜ ਸਾਡੇ ਪਰਮਜੀਤ ਕੌਰ ਸਰਪੰਚ ਨੂੰ ਅੱਜ ਕਬਜ਼ਾ ਦਵਾਇਆ ਜੀ ਪੰਚਾਇਤ ਤਲਵੰਡੀ ਨੂੰ।
ਠੀਕ ਹੈ।
ਜੀ।
ਹਾਂਜੀ ਸਰਪੰਚ ਸਾਹਿਬ।
ਇੱਥੇ ਜੀ ਅੱਜ ਇਹ ਬੋਰਡ ਲਾਏ ਗਏ ਆ, ਇੱਥੇ ਕੋਈ ਵੀ ਊਚ ਨੀਚ ਵਾਲੀ ਗੱਲ ਨਾ ਕਰੇ। ਜੋ ਵੀ ਪ੍ਰਸ਼ਾਸਨ ਸਾਨੂੰ ਕਬਜ਼ਾ ਦਵਾ ਕੇ ਗਿਆ, ਉਹਦੇ ਮੁਤਾਬਕ ਅਸੀਂ ਕਬਜ਼ੇਦਾਰ ਬਣ ਗਏ ਹਾਂ। ਇੱਥੇ ਕੋਈ ਆਪਦਾ ਕੋਈ ਵੀ ਆ ਕੇ ਕੋਈ ਨੁਕਸਾਨ ਨਾ ਪਹੁੰਚਾਵੇ, ਸਰਕਾਰੀ ਪ੍ਰਾਪਰਟੀ ਆ। ਬਾਕੀ ਸਾਡੀ ਨਗਰ ਪੰਚਾਇਤ ਖੜ੍ਹੀ ਹੈ ਮੇਰੇ ਨਾਲ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਸਾਡਾ ਅੱਜ ਪਿੰਡ ਪ੍ਰਸ਼ਾਸਨ, ਸਾਰਾ ਹੀ ਪਿੰਡ ਪ੍ਰਸ਼ਾਸਨ ਅਤੇ ਪਿੰਡ ਦੇ ਸਹਿਯੋਗ ਨਾਲ ਅਸੀਂ ਕਬਜ਼ਾ ਲਿਆ। ਅਸੀਂ ਉਹ ਪਿੰਡ ਦੇ ਜਿਹੜੇ ਬੰਦੇ ਸਾਡੇ ਨਾਲ ਇੱਥੇ ਆਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਸਾਨੂੰ ਕਬਜ਼ਾ ਦਵਾਇਆ, ਸਾਡੇ ਪਿੰਡ ਦੀ ਪੰਚਾਇਤ ਦੀ ਜ਼ਮੀਨ ਬਚ ਗਈ। ਨਹੀਂ ਕਬਜ਼ਾ ਕਰੀ ਬੈਠੇ ਸੀਗੇ, ਸਾਨੂੰ ਉਹਦਾ ਕੋਈ ਫਾਇਦਾ ਨਹੀਂ ਸੀ। ਉਹ ਦੂਜਾ ਸਾਨੂੰ ਪੰਚਾਇਤ ਨੂੰ ਲਾਭ ਹੋਊਗਾ ਪਿੰਡ ਦਾ। ਤਰੱਕੀ ਕਬਜ਼ਾ ਛਡਾਇਆ, ਸਾਡੇ ਕੋਲ ਪੰਚਾਇਤ ਕੋਲੇ ਆਇਆ। ਇਹਦੇ ਨਾਲ ਅਸੀਂ ਪਿੰਡ ਦੀ ਦਿਸ਼ਾ ਬਦਲ ਕੇ ਰੱਖ ਦਾਂਗੇ ਅਤੇ ਜਿਹੜੀ ਪਿੰਡ ਦੇ ਭਲਾਈ ਦੀ ਖਾਤਰ ਜਾਂ ਕੋਈ ਵੀ ਕੰਮਕਾਰ ਆ, ਉਹਦੇ ਉੱਤੇ ਪੰਚਾਇਤੀ ਪੈਸੇ ਦਾ ਖਰਚ ਹੋਵੇਗਾ। ਇਹ ਸਾਡਾ ਬਹੁਤ ਵਧੀਆ ਫਾਇਦਾ ਹੋਇਆ ਸਾਡਾ ਅਤੇ ਅਸੀਂ ਪਿੰਡ ਦੇ ਉੱਤੇ ਜੋ ਵੀ ਇਹਦਾ ਠੇਕਾ ਆਊਗਾ ਜਾਂ ਉਹ ਪਿੰਡ ਦੇ ਉੱਤੇ ਲਾਇਆ ਜਾਵੇਗਾ।
ਮੈਂ ਯਾਦਵਿੰਦਰ ਆਜ਼ਾਦੀ, ਸਾਬਕਾ ਸਰਪੰਚ ਪਿੰਡ ਤਲਵੰਡੀ, ਜ਼ਿਲ੍ਹਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ।
ਅੱਜ ਜਿਹੜਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਾਡੇ ਨਗਰ ਨੂੰ, ਨਗਰ ਪੰਚਾਇਤ ਨੂੰ ਕਬਜ਼ਾ ਦਵਾਇਆ ਗਿਆ, ਸਾਰੇ ਪ੍ਰਸ਼ਾਸਨ ਦਾ, BDO ਸਾਹਿਬ ਦਾ, DDPO ਸਾਹਿਬ ਦਾ, ਨਾਇਬ ਤਹਿਸੀਲਦਾਰ ਸਾਹਿਬ ਦਾ ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਨਾਲ ਹੀ ਸਾਰੀ ਨਗਰ ਦੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਦੂਜੀ ਗੱਲ ਇਹ ਹੈ ਵੀ ਜਿਹੜਾ ਇਹ ਜ਼ਮੀਨ 'ਤੇ 7 ਸਾਲਾਂ ਤੋਂ ਕਬਜ਼ਾ ਕਰਿਆ ਸੀ, ਜਿਹੜੇ ਕਬਜ਼ਾ ਧਾਰਕ ਸੀ ਪੂਰਾ ਦਬਦਬਾ ਬਣਾਇਆ ਵਾ ਸੀ ਉਹਨਾਂ ਦਾ, ਉਹ ਆਪਦੀ ਜ਼ਮੀਨ ਹੀ ਬਣਾਈ ਬੈਠੇ ਸੀਗੇ। ਇਸ ਕਰਕੇ ਸਾਡੇ ਪੰਚਾਇਤ ਦੀ ਜਿਹੜੀ ਆਮਦਨ ਸੀ ਬਿਲਕੁਲ ਖਤਮ ਹੋਈ ਪਈ ਸੀ। ਇਹ ਹੁਣ ਸਾਨੂੰ ਇਸ ਜਿਹੜਾ ਕਬਜ਼ਾ ਮਿਲਣ ਨਾਲ ਸਾਡੀ ਪੰਚਾਇਤ ਨੂੰ ਜਿਹੜਾ ਵਿੱਤੀ ਲਾਭ ਹੋਊਗਾ ਅਤੇ ਚੰਗਾ ਹੁਲਾਰਾ ਮਿਲੂਗਾ, ਉਹਦੇ ਨਾਲ ਸਾਡੇ ਪਿੰਡ ਦੇ ਭਲਾਈ ਦੇ ਕੰਮ ਵੀ ਹੋਣਗੇ। ਜੋ ਪੈਸਾ ਆਊਗਾ ਵਿਕਾਸ ਦੇ ਕੰਮਾਂ 'ਤੇ ਲਾਉਣਗੇ ਪੰਚਾਇਤ ਵੱਲੋਂ। ਸਾਰਿਆਂ ਨੂੰ ਅਸੀਂ ਭਰੋਸਾ ਦਿੰਦੇ ਹਾਂ ਪਿੰਡ ਵਾਸੀਆਂ ਨੂੰ।
ਜੇ ਪਿਛਲੇ ਕਾਰਜਕਾਲਾਂ ਦੀ ਗੱਲ ਕਰੀਏ ਤਾਂ ਪਿਛਲੇ 7 ਸਾਲਾਂ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਜੀ?
ਸਾਡੇ ਪਿੰਡ 'ਚ ਵਿਕਾਸ ਕੀ ਹੋਣਾ ਜੀ, ਜਿਹੜਾ ਸਰਪੰਚ ਸੀ ਪਿਛਲੀ ਪੰਚਾਇਤ ਸੀ ਉਹਦਾ ਸਾਰੇ ਮਿਲੀ ਵੀ ਸੀ। ਜਦੋਂ ਆਮਦਨ ਹੀ ਨਹੀਂ ਸੀ ਫਿਰ ਵਿਕਾਸ ਕੀ ਹੋਣਾ ਸੀਗਾ? ਇਹਦਾ ਸਾਰਾ ਇਹਨਾਂ ਨੇ ਰਲ ਮਿਲ ਕੇ ਲੁੱਟ ਕੇ ਖਾ ਲਿਆ। ਠੇਕਾ ਸਾਰਾ ਕਿੰਨਾ 50,000 60,000 ਰੁਪਇਆ ਜਮ੍ਹਾਂ ਕਰਾਉਂਦੇ ਸੀ ਖਾਤੇ 'ਚ 25 ਕਿੱਲਿਆਂ ਦਾ।
ਟੋਟਲ ਕਿੰਨੀ ਅਮਾਉਂਟ ਬਣਦੀ ਸੀਗੀ ਜੀ, ਕਿੰਨੀ ਪੈਲੀ ਸੀ?
ਜੇ 25 ਕਿੱਲੇ ਆ ਜਿਹੜੀ ਵਹਿਕ ਆ ਜੀ, ਉਹ ਸਾਰੀ 30 ਕਿੱਲੇ ਆ, ਜਾਂ ਮਤਲਬ ਇਹਦੇ ਵਿੱਚ 3 ਕਿੱਲੇ ਗ੍ਰੈਡ ਨੂੰ ਆ, 2 ਕਿੱਲੇ ਕਲੋਨੀਆਂ ਤੇ ਛੱਪੜ।
ਠੀਕ ਹੈ ਜੀ।
ਅਤੇ ਹੁਣ ਤੁਸੀਂ ਦੇਖ ਲਓ ਵੀ ਆਮ ਜੇ ਨਹੀਂ ਵਾਲਾ ਤਾਂ 60-70 ਹਜ਼ਾਰ ਰੁਪਇਆ ਘੱਟੋ ਘੱਟ ਠੇਕਾ ਆਉਂਦਾ। 25 ਕਿੱਲਿਆਂ ਦਾ ਘੱਟੋ ਘੱਟ 15 ਲੱਖ ਰੁਪਇਆ ਸਾਲ ਦਾ ਬਣਦਾ।
ਠੀਕ ਹੈ ਜੀ।
ਅਤੇ ਕਿੱਥੇ ਦਿੰਦੇ ਸੀ 50-60 ਹਜ਼ਾਰ ਰੁਪਇਆ ਸਾਲ ਦਾ, ਉਹ ਵੀ 5 ਸਾਲ ਜਮ੍ਹਾਂ ਕਰਵਾਇਆ, ਪਿਛਲੇ 2 ਸਾਲਾਂ ਤੋਂ ਪੈਸਾ ਹੀ ਨਹੀਂ ਜਮ੍ਹਾਂ ਕਰਾਇਆ, ਬਿਲਕੁਲ ਹੀ ਧੱਕੇ ਨਾਲ ਵਾਹੀ ਹੈ।
ਜਿਵੇਂ ਅੱਜ ਤੁਹਾਡੇ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਜ਼ਮੀਨ ਦਾ ਕਬਜ਼ਾ ਛੁਡਾਇਆ ਗਿਆ, ਤੁਹਾਡੇ ਸਾਰੇ ਵਿੱਚ ਖੁਸ਼ੀ ਦੀ ਲਹਿਰ ਹੈ ਜੀ, ਹੈ ਨਾ?
ਹਾਂਜੀ ਹਾਂ।
ਤੇ ਜਿਵੇਂ ਤੁਹਾਡੇ ਤੇ ਇੱਕ ਜ਼ਿੰਮੇਵਾਰੀ ਵੀ ਬਣ ਗਈ ਹੈ ਕਿ ਤੁਸੀਂ ਪਿੰਡ ਦੇ ਕਾਰਜਕਾਰਾਂ ਨੂੰ ਅੱਗੇ ਵਧੀਆ ਤਰੀਕੇ ਨਾਲ ਲੈ ਕੇ ਜਾਣਾ।
ਬਿਲਕੁਲ ਜੀ ਹਾਂ, ਲੈ ਕੇ ਜਾਵਾਂਗੇ। ਜਦੋਂ ਸਾਡੇ ਕੋਲ ਪੈਸੇ ਆਉਣ ਲੱਗ ਗਏ ਤਾਂ ਕੁਦਰਤੀ ਗੱਲ ਹੈ, ਪੈਸਿਆਂ ਨਾਲ ਹੀ ਘਰ ਚੱਲਦਾ, ਪੈਸਿਆਂ ਨਾਲ ਹੀ ਨਗਰ ਚੱਲੂ ਜੀ। ਜਦੋਂ ਪੰਚਾਇਤ ਕੋਲੇ ਪੈਸੇ ਹੋਏ, ਫੰਡ 'ਚੋਂ ਆਏ, ਕਿੱਥੇ ਤਾਂ ਅਸੀਂ MLA ਸਾਹਿਬ ਦੇ ਲਈ ਨਿਗਾਹ ਕਰਦੇ ਸੀ ਜਾਂ DDPO ਸਾਹਿਬ ਨੂੰ ਕਹਿੰਦੇ ਸਾਨੂੰ ਜੀ ਕੋਈ ਗ੍ਰਾਂਟ ਦਿਓ, ਅਸੀਂ ਕੋਈ ਕੰਮ ਚਲਾਈਏ। ਕਿਤੇ ਸਾਡੇ ਕੋਲ ਪੰਚਾਇਤੀ ਫੰਡ ਹੀ ਆ ਜਾਣਾ, ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਣੀ।
ਜਿਹੜਾ ਕੋਰਟ ਦਾ ਫੈਸਲਾ ਤੁਹਾਡੇ ਹੱਕ 'ਚ ਹੋ ਚੁੱਕਿਆ ਨਾ ਜੀ?
ਕੋਰਟ ਦਾ ਫੈਸਲਾ ਪਹਿਲਾਂ ਵੀ ਸਾਡੇ DDPO ਸਾਹਿਬ ਦੇ ਸਾਡੇ ਹੱਕ 'ਚ ਹੋਇਆ ਸੀਗਾ ਜੀ। ਫਿਰ ਇਹ ਜਿਹੜਾ ਕਬਜ਼ਾ ਧਾਰਕ ਸੀਗਾ ਇਹਨੇ ਹਾਈ ਕੋਰਟ ਰਿਟ ਪਾਈ ਸੀ। ਮਾਨਯੋਗ ਹਾਈ ਕੋਰਟ ਨੇ ਉਹ ਰਿਟ ਦਾ ਜਿਹੜਾ ਜਵਾਬ ਦੇਤਾ, ਇਹਨਾਂ ਨੂੰ ਮਨਜ਼ੂਰ ਨਹੀਂ ਕੀਤੀ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਜਿਵੇਂ ਮਤਲਬ ਕਾਨੂੰਨ ਅਨੁਸਾਰ ਡਾਇਰੈਕਟਰ ਸਾਹਿਬ ਫੈਸਲਾ ਕਰਨਗੇ ਉਵੇਂ ਹੋਊ। ਜਿਹੜੇ ਡਾਇਰੈਕਟਰ ਸੈਨਾ ਅਗਰਵਾਲ ਜੀ ਨੇ ਸਾਡੀ ਪੰਚਾਇਤ ਦੇ ਹੱਕ 'ਚ ਇਹ ਫੈਸਲਾ ਦਿੱਤਾ ਅਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਜਿਹੜਾ ਇਹਨਾਂ ਨੇ ਵਿੱਤੀ ਨੁਕਸਾਨ ਕੀਤਾ ਉਹਦੀ ਵੀ ਅਸੀਂ ਭਰਪਾਈ ਕਰਵਾਵਾਂਗੇ।
ਹਾਂਜੀ।
ਠੀਕ ਹੈ।
ਪਹਿਲਾਂ ਤਾਂ ਮੈਂ ਵੀਰ ਚੰਦ, ਸਾਬਕਾ ਸਰਪੰਚ ਪਿੰਡ ਤਲਵੰਡੀ, ਮੇਰੇ ਨਾਲ ਸਾਰੀ ਪੰਚਾਇਤ ਖੜੀ ਆ ਤੇ ਸਾਰੇ ਨਗਰ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਬੋਰਡ ਲਗਾਏ ਗਏ ਆ, ਸਾਨੂੰ ਬਹੁਤ ਖੁਸ਼ੀ ਆ ਪਿੰਡ ਨੂੰ ਤੇ ਪੰਚਾਇਤ ਨੂੰ, ਜਿਹੜੇ ਨਗਰ ਤਲਵੰਡੀ ਦੀ ਪੰਚਾਇਤ ਦੇ ਹੱਕ ਦੇ ਵਿੱਚ ਬੋਰਡ ਲੱਗਿਆ ਵੀ ਪੰਚਾਇਤ ਦੀ ਇਹ ਤਲਵੰਡੀ ਦੀ ਜ਼ਮੀਨ ਆ। ਇੱਕ ਜੀ ਜਿਹੜਾ ਠੇਕੇਦਾਰ ਸੀਗਾ ਬਲਜਿੰਦਰ ਸਿੰਘ ਸਨ of Darshan Singh, ਉਹਨੇ ਮਤਲਬ ਪੰਚਾਇਤ ਨੂੰ ਗੁੰਮਰਾਹ ਕਰਾਈ, ਮੈਂ ਪੈਲੀ ਪੱਧਰ ਕਰ ਦਾਂਗਾ। ਉਹਨੇ ਵਿੱਚ ਪੱਧਰ ਕਰਨ ਦੀ ਬਜਾਏ ਮਾਈਨਿੰਗ ਦੇ ਉਹ ਚਲਾ ਲਿਆ, ਧੰਦਾ ਚਲਾ ਲਿਆ, ਬਰੇਤੀ ਦਾ ਧੰਦਾ ਚਲਾ ਲਿਆ। ਟਿੱਪਰ ਇੱਥੋਂ ਭਰ ਭਰ ਬਰਨਾਲੇ ਜਾਂਦੇ ਸੀਗੇ ਜੀ, ਦਿਨ ਰਾਤ ਚੱਲਦੇ ਸੀਗੇ ਜੀ। ਉਹ ਜਿਹੜੀ ਇਹਦੇ ਆਹ ਦੇਖ ਲਓ ਭਲਾ, ਕੈਮਰਾ ਮਾਰ ਲਓ, ਇੱਧਰਲੀ ਪੈਲੀ ਨੀਵੀਂ ਆ ਤੇ ਇੱਧਰਲੀ ਉੱਚੀ ਆ। ਦੱਸੇ ਸਾਨੂੰ ਵੀ ਕਿਹੜੀ ਉਹਨੇ ਪੱਧਰ ਕਰੀ ਆ ਜੀ। ਉਹਨੇ ਤਾਂ ਬਰੇਤੀ ਇੱਥੋਂ ਚੱਕ ਚੱਕ ਟਿੱਪਰ ਵੇਚੇ ਆ ਜੀ। ਦੋ ਉਹਨਾਂ ਦੇ ਪਰਚੇ ਹੋਏ ਆ ਜੀ ਮਾਈਨਿੰਗ ਦੇ ਵਿੱਚ, ਤੇ ਕੋਈ ਪੰਚਾਇਤ ਨੂੰ ਆਮਦਨ ਨਹੀਂ ਹੋਈ, ਕੋਈ ਪਿੰਡ ਨੂੰ ਆਮਦਨ ਨਹੀਂ ਹੋਈਗੀ। ਉਹਦੇ ਸਾਡੇ 7 ਸਾਲ ਐ ਖਰਾਬ ਗਏ ਆ ਜੀ, ਕੋਈ ਵਿਕਾਸ ਨਹੀਂ ਹੋਇਆ ਪਿਛਲੀ ਪੰਚਾਇਤ ਵੇਲੇ। ਤੇ ਹੁਣ ਜਿਹੜਾ ਪੰਚਾਇਤ ਨਵੀਂ ਬਣੀ ਆ ਜੀ, ਉਹਨੇ ਉਪਰਾਲਾ ਕਰਿਆਗਾ, ਇਹ ਕੇਸ ਨੂੰ ਝਗੜਿਆਗਾ ਤੇ ਜਿਹੜੀ ਨਵੀਂ ਪੰਚਾਇਤ ਨੂੰ ਇਹਨੇ ਸਾਨੂੰ ਕੋਰਟਾਂ ਦੇ ਵਿੱਚ ਨਜਾਇਜ਼ ਘੜੀਸਿਆਗਾ। ਉਲਟਾ ਚੋਰ ਕੋਤਵਾਲ ਨੂੰ ਡਾਂਟੇ ਜੀ। ਇਹਨਾਂ ਨੇ ਮਤਲਬ ਵੀ ਜਿਹੜਾ ਆਪ ਗਲਤੀ ਕਰਕੇ ਤੇ ਦੂਸਰਿਆਂ 'ਚ ਗਲਤੀ ਕੱਢਣ, ਕੋਰਟ ਦੇ ਵਿੱਚ ਨਜਾਇਜ਼ ਇਹਨਾਂ ਨੇ ਜਿਹੜੇ ਹੈਗੇ ਹੈਗੇ ਪੰਚਾਇਤ ਦੇ ਵਿੱਚ ਉਹ ਝੂਠੀਆਂ ਦਰਖਾਸਤਾਂ ਦਿੱਤੀਆਂ ਜੀ, ਅਫਸਰਾਂ ਦੇ ਕੋਲੇ ਦਿੱਤੀਆਂ। ਪਰ ਪੰਚਾਇਤ ਨੇ ਹਿੰਮਤ ਨਹੀਂ ਹਾਰੀ, ਪਿੰਡ ਵਾਲਿਆਂ ਨੇ ਸਾਥ ਦਿੱਤਾ ਸਾਡਾ, ਪੂਰਾ ਦਿੱਤਾ ਸਾਥ ਜੀ ਪੰਚਾਇਤ ਦਾ। ਅਸੀਂ ਹੁਣ ਜਿਹੜਾ ਇਹ 20 ਤਰੀਕ ਨੂੰ ਕੇਸ ਜਿੱਤਿਆ ਡਾਇਰੈਕਟਰ ਚੰਡੀਗੜ੍ਹੋਂ ਜੀ। ਤੇ ਅੱਜ ਦੇ ਜਿਹੜਾ ਸਾਡਾ ਸਾਰਾ ਪੁਲਿਸ ਪ੍ਰਸ਼ਾਸਨ ਸੀਗਾ ਜੀ, BDO ਸਾਹਿਬ ਦੀ ਸਹਿਣਾ ਸੀਗੇ, DDPO Barnala ਸੀਗੇ ਜੀ, ਉਹਨਾਂ ਨੇ ਸਾਨੂੰ ਪੰਚਾਇਤ ਦੀ ਹਾਜ਼ਰੀ ਦੇ ਵਿੱਚ, ਨਗਰ ਦੀ ਹਾਜ਼ਰੀ ਦੇ ਵਿੱਚ ਸਾਨੂੰ ਜਿਹੜਾ ਹੈਗਾ ਗਾ ਕਬਜ਼ਾ ਦਵਾਇਆ ਗਾ। ਤੇ ਹੁਣ ਜਿਹੜਾ ਹੁਣ ਅਸੀਂ ਇਹਦੀ ਗਾਂਹ ਵਾਲੀ ਜਿਹੜੀ ਹੈਗਾ ਗਾ ਇਹਦੀ ਬੋਲੀ ਕਰਾਵਾਂਗੇ ਜੀ, ਪੰਚਾਇਤ ਕਰਾਊਗੀ, ਜੋ ਵੀ ਇਹਦਾ ਆਮਦਨ ਹੋਊਗੀ ਉਹ ਵਿਕਾਸ, ਪਿੰਡ ਦੇ ਵਿਕਾਸ ਤੇ ਲਾਵਾਂਗੇ। ਤੇ ਹੁਣ ਵਾਲਾ ਫਰਕ ਦੇਖ ਲਓ ਜੀ, 5 ਸਾਲਾਂ ਦੇ ਪਿਛਲਾ ਤੁਸੀਂ ਕੱਢ ਲਿਓ ਅੰਕੜੇ, ਕਿੰਨਾ ਕੰਮ ਹੋਇਆ। ਤੇ ਹੁਣ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਿਹੜਾ ਹੈਗਾ ਗਾ ਗਾਂਹ ਨੂੰ ਸਾਡਾ ਸਾਥ ਦਿੱਤਾ ਜਾਵੇ। ਤੇ ਜਿਹੜਾ ਹੈਗਾ ਹੁਣ ਇਹ ਸਾਈਡ ਹੈਗੀ ਹੈਗੀ 218 ਆਖਿਆ ਸੀਗਾ ਜੀ, ਹਾਂ 218, ਇਹਦੇ ਵਿੱਚੋਂ ਆਮਦਨ ਕਰਕੇ ਜੀ ਅਸੀਂ ਵੱਧ ਤੋਂ ਵੱਧ ਪਿੰਡ ਤੇ ਲਾਵਾਂਗੇ। ਤੇ ਜਿਹੜੇ ਗਾਂਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜੇ ਇਹੋ ਜਿਹੇ ਗਲਤ ਅਨਸਰ ਹੈਗੇ ਵੀ ਐ ਨਜਾਇਜ਼ ਕਬਜ਼ਾ ਕਰਦੇ ਆ, ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਤੇ ਪਰਚਾ ਠੋਕ ਕੇ ਦਿੱਤਾ ਜਾਵੇ ਜੀ। ਜਿਹੜਾ ਸਾਰੀ ਪਿੰਡ ਦੀ ਆਮਦਨ ਨੂੰ ਰੋਕਦੇ ਹੈਗੇ, ਰੋਕ ਕੇ ਉਹਨਾਂ ਦੇ ਜੇਬਾਂ ਭਰਨ ਦੀ ਗੱਲ ਕਰੀ ਉਹਨਾਂ ਨੇ ਆਪਦੀ। ਸਾਡੇ ਹੁਣ ਧਿਆਨ ਚ ਆਈ ਹੈ ਜੀ, ਪ੍ਰਸ਼ਾਸਨ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਗੱਲ। ਜਿਹੜੀ ਸਾਡੀ ਪੰਚਾਇਤ ਦੀ ਪੈਲੀ ਆ ਮੱਝੂਕਰ ਰੋਡ, ਤਲਵੰਡੀ ਤੋਂ ਮੱਝੂਕਰ ਰੋਡ ਆ, ਉਹਦੇ ਵਿੱਚ ਇੱਕ 2013 ਤੋਂ ਲੈ ਕੇ 18 ਤੱਕ ਜੋ ਪੰਚਾਇਤ ਰਹੀ ਆ, ਉਹਦੇ ਪਲੈਨਿੰਗ ਦੇ ਵਿੱਚ ਇੱਕ ਮੱਛੀ ਪਲਾਂਟ ਬਣਿਆ ਸੀਗਾ ਜੀ। ਤੇ ਉਹਦੇ ਵਿੱਚ ਤਕਰੀਬਨ 25,000 ਇੱਟ ਲਾਈ ਸੀ ਪੰਚਾਇਤ ਨੇ ਪੰਚਾਇਤ ਫੰਡ ਚੋਂ ਜੀ।
ਤੇ ਜਦੋਂ ਉਦੋਂ ਬਾਅਦ ਚ 2019 ਤੋਂ ਬਾਅਦ ਜਿਹੜੀ ਪੰਚਾਇਤ ਬਣੀ ਆ ਤੇ ਠੇਕੇਦਾਰ ਸੀਗਾ ਬਲਜਿੰਦਰ ਸਿੰਘ, ਉਹਨੇ ਮਿਲੀ ਭੁਗਤ ਕਰਕੇ ਜੀ ਇਹ ਜਿਹੜੇ 25,000 ਇੱਟ ਉਧੇੜ ਕੇ ਲੈ ਗਏ, ਆਪਦੇ ਘਰੇ ਲੈ ਗਏ ਜਾਂ ਵੇਚਤੀ ਹੈਗੀ, ਤੇ ਉਹ ਕੋਈ ਪੰਚਾਇਤ ਦੇ ਰਿਕਾਰਡ ਵਿੱਚ ਨਹੀਂ ਚੜਾਈ ਗਈ। ਜੋ ਇਹਨਾਂ ਨੇ ਇੱਟਾਂ ਵੇਚੀਆਂ ਜਾਂ ਘਰੇ ਲੈ ਗਿਆ, ਉਹ ਵੇਚ ਵੱਟ ਕੇ ਉਹਦੀ ਜੇਬ 'ਚ ਪਾ ਗਿਆ। ਪੰਚਾਇਤ ਨੂੰ ਉਹਦੇ 'ਚ ਨੁਕਸਾਨ ਹੋਇਆ ਤੇ ਪਿੰਡ ਵਾਸੀਆਂ ਨੂੰ ਨੁਕਸਾਨ ਹੋਇਆ ਗਾ। ਇਹਨਾਂ ਨੇ ਜਿਹੜਾ ਹੈਗਾ ਗਾ, ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਅਸੀਂ ਉੱਚ ਅਧਿਕਾਰੀਆਂ ਤੋਂ ਵੀ ਇਹਦੀ ਜਾਂਚ ਪੜਤਾਲ ਕੀਤੀ ਜਾਵੇ, ਇਹਨਾਂ ਤੋਂ ਰਿਕਵਰੀ ਪਾ ਕੇ ਪੰਚਾਇਤ ਫੰਡ ਦੇ ਵਿੱਚ ਜਿਹੜੇ ਹੈਗੇ ਆ ਉਹ ਜਮ੍ਹਾਂ ਕਰਾਏ ਜਾਣ ਇਹਨਾਂ ਤੋਂ।
ਸਰ, ਇਹ ਸੀ ਕਿ ਜਿਹੜੀ ਪੰਚਾਇਤ ਸਮੁੱਚੀ ਗ੍ਰਾਮ ਪੰਚਾਇਤ ਤੱਕ ਜਿਹੜੇ ਗ੍ਰਾਮ ਪੰਚਾਇਤ ਤਲਵੰਡੀ ਦੇ ਨਗਰ ਨਿਵਾਸੀ ਆ, ਠੀਕ ਆ, ਉਹਨਾਂ ਵੱਲੋਂ ਵੀ ਜਿਹੜਾ ਪੰਚਾਇਤ ਨੂੰ ਸਹਿਯੋਗ ਦਿੱਤਾ ਗਿਆ ਸੀ। ਅਤੇ ਪਿਛਲੇ ਸਮੇਂ ਤੋਂ ਇਹ ਜਿਹੜੇ ਬਲਜਿੰਦਰ ਸਿੰਘ ਸੀ, ਜਿਹੜੇ ਆਪਣੇ ਜਿਨ੍ਹਾਂ ਕੋਲ ਇਹ ਕਬਜ਼ਾ ਸੀ ਅਤੇ ਰਕਬਾ ਲਗਭਗ 218 ਕਨਾਲਾਂ 7 ਮਰਲੇ ਸੀ। ਅਤੇ ਅੱਜ ਮਾਨਯੋਗ JDC ma'am ਜੀ ਦੇ ਹੁਕਮ ਮੁਤਾਬਕ ਜਿਹੜਾ 20/6/2025 ਨੂੰ ਫੈਸਲਾ ਹੋਇਆ, ਉਹਦੇ ਅਗੇਂਸਟ ਅਸੀਂ ਸਮੁੱਚੀ ਗ੍ਰਾਮ ਪੰਚਾਇਤ ਜਿਹੜੇ ਡਿਊਟੀ ਮੈਜਿਸਟਰੇਟ ਸਾਹਿਬਾਨ ਅਤੇ ਪੁਲਿਸ ਫੋਰਸ ਦੀ ਸਹਾਇਤਾ ਨਾਲ ਸਾਡੇ ਮਾਨਯੋਗ DDPO ਸਾਹਿਬ ਵੀ ਸੀ ਅਤੇ ਮੈਂ ਐਜ ਏ BDO ਸਾਡੇ ਨਾਲ ਜਿਹੜੇ ਪੰਚਾਇਤ ਸਕੱਤਰ ਅਤੇ ਗ੍ਰਾਮ ਪੰਚਾਇਤ ਨਾਲ ਸੰਬੰਧ ਜਿਹੜੇ ਸੁਖਪਾਲ ਕੌਰ ਜੀ, ਸੋਰੀ, ਪੰਚਾਇਤ ਸਕੱਤਰ, ਸਾਡੇ ਪੰਚਾਇਤ ਸਾਰਿਆਂ ਨੇ ਮਿਲ ਕੇ ਅਤੇ ਸਮੁੱਚੇ ਨਗਰ ਸੰਮਤੀ ਸਹਾਇਤਾ ਨਾਲ ਅੱਜ ਉਹਨਾਂ ਦੇ ਗ੍ਰਾਮ ਪੰਚਾਇਤ ਕੋਲ ਇਹ 218 ਕਨਾਲਾਂ 7 ਮਰਲੇ ਜਿਹੜਾ ਉਹ ਰਕਬਾ ਦਾ ਕਬਜ਼ਾ ਛੁਡਾਇਆ ਗਾ ਅਤੇ ਗ੍ਰਾਮ ਪੰਚਾਇਤ ਨੂੰ ਇਹਦੀ ਇਨਕਮ ਹੋ ਗਈ। ਅਸੀਂ ਜਲਦੀ ਹੀ ਅੱਜ ਮੈਂ ਗ੍ਰਾਮ ਪੰਚਾਇਤ ਨਾਲ ਤਾਲਮੇਲ ਕਰਕੇ ਅਸੀਂ ਇਹਨਾਂ ਦੀ ਜਿਹੜੀ ਹੈਗੀ ਆ ਬੋਲੀ ਵੀ ਜਲਦੀ ਰੱਖ ਰਹੇ। ਇਹ ਜਿਹੜੀ ਬੋਲੀ ਆ ਅਸੀਂ ਜਿਹੜੀ ਪੰਚਾਇਤ ਦੀ ਸਹਾਇਤਾ ਨਾਲ ਖੁੱਲ੍ਹੀ ਬੋਲੀ ਹੋਊਗੀ, ਉਹਦੀ ਮੁਨਿਆਦੀ ਵਗੈਰਾ ਹੋਊਗੀ, ਉਹ ਪੰਚਾਇਤ ਨੂੰ ਇਹਦੇ ਨਾਲ ਇਨਕਮ ਹੋਊਗੀ, ਉਹਦੇ ਆਪਣੇ ਵਿੱਤੀ ਸਾਧਨ ਹੋਣਗੇ ਅਤੇ ਜਿੱਥੇ ਪੰਚਾਇਤ ਨੂੰ ਲੱਗੂਗਾ ਅਤੇ ਵੀ ਆਹ ਗ੍ਰਾਂਟ ਨਹੀਂ ਇਸ ਕੰਮ ਲਈ ਪਰੰਤੂ ਇਹਦੀ ਜ਼ਰੂਰਤ ਆ, ਉੱਥੇ ਐਜ ਰੂਲ ਖਰਚ ਕਰ ਸਕਦੇ। ਸਮੁੱਚੀ ਗ੍ਰਾਮ ਪੰਚਾਇਤ ਜਿਹੜੇ ਨਗਰ ਨਿਵਾਸੀ ਆ ਬੜੇ ਖੁਸ਼ ਆ। ਇਹ ਜਿਹੜਾ ਅਸੀਂ ਨਜਾਇਜ਼ ਕਬਜ਼ਾ ਦੂਰ ਕਰਵਾਇਆ, ਐਜ ਏ ਰੂਲ ਹੀ ਕਰਵਾਇਆ, ਕਿਸੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਧੱਕੇਸ਼ਾਹੀ ਨਹੀਂ ਕੀਤੀ।
ਸਰ, ਜਿਹੜਾ ਅੱਜ ਤਲਵੰਡੀ ਕਬਜ਼ਾ ਦਵਾਇਆ ਗਿਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਸ ਇਹ ਸਰਕਾਰੀ ਜ਼ਮੀਨ ਹੈ ਜੀ, ਮਤਲਬ ਪਹਿਲਾਂ ਪੰਚਾਇਤ ਤੋਂ ਇਹਨਾਂ ਨੇ ਲਈ ਸੀ ਤੇ 24 ਚ ਇਹਨਾਂ ਦਾ ਖਤਮ ਹੋ ਗਿਆ ਸੀਗਾ ਐਗਰੀਮੈਂਟ ਮੁਤਾਬਕ, ਤੇ ਇਹ ਅਜੇ ਵਕੇਟ ਨਹੀਂ ਸੀ ਕਰ ਰਹੇ। ਫਿਰ ਸਰਕਾਰ ਦੇ ਸਮਰੱਥ ਅਧਿਕਾਰੀ ਨੇ ਆਪਣੀ ਕਾਰਵਾਈ ਪਾ ਕੇ ਇਹਨਾਂ ਤੋਂ ਪੋਜੈਸ਼ਨ ਲੈਣ ਬਾਰੇ ਲਿਖਿਆ, ਤਾਂ ਇਹਨਾਂ ਨੇ ਫਿਰ ਸਾਡੀ ਪ੍ਰੋਡਕਸ਼ਨ ਲੈ ਕੇ ਅੱਜ ਕਬਜ਼ਾ ਲੈ ਲਿਆ।
ਸਰ, ਕਿੰਨੀ ਜ਼ਮੀਨ ਸੀਗੀ ਜੀ?
ਕੁਛ 27 ਕੁ ਕਿੱਲੇ ਦੱਸਦੇ ਆ, ਬਾਕੀ ਐਗਜ਼ੈਕਟ ਫਿਗਰ ਇਹਨਾਂ ਨੂੰ ਪਤਾ ਹੋਊ।